ਪੰਜਾਬ।
ਇਨੀ ਦਿਨੀ ਇਹਨਾਂ ਦਾ ਸ਼ੋਅ ਚੱਲ ਰਿਹਾ ਨੇ ਕੈਨੇਡਾ ਦੇ ਵਿੱਚ, ਸੋ ਅੱਜ Calgary ਪਹੁੰਚੇ ਨੇ। ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦੇ। Ranjit Bawa ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ।
Sahib, thank you Jallowalia ਸਾਹਿਬ, ਬਹੁਤ ਧੰਨਵਾਦ। ਜਿੰਨੇ ਭੈਣ ਭਰਾ ਸਾਨੂੰ ਦੇਖ ਰਹੇ, ਸੁਣ ਰਹੇ, ਸਾਰਿਆਂ ਨੂੰ ਬਹੁਤ ਪਿਆਰ।
ਅੱਛਾ, ਤੁਸੀਂ ਬਹੁਤ ਅੱਛਾ ਇਨੀਸ਼ੀਏਟਿਵ ਲਿਆ। ਪਹਿਲਾਂ ਤੁਸੀਂ ਗ੍ਰੈਂਡ ਪ੍ਰੇਰੀ ਸ਼ੋਅ ਸੀ ਤੁਹਾਡਾ ਕਿਉਂਕਿ ਅੱਜ ਪੰਜਾਬ ਦੀ ਸਥਿਤੀ ਜੋ ਬਣੀ ਹੈ ਬਹੁਤ ਭਿਆਨਕ ਆ, ਕਿਉਂਕਿ ਅਸੀਂ ਚਾਹੇ ਸਾਡੀ ਕਰਮ ਭੂਮੀ ਬਣ ਗਈ ਕੈਨੇਡਾ, ਸਾਡੀ ਜਨਮ ਭੂਮੀ ਉਹੀ ਆ, ਕਿਉਂਕਿ ਸਾਡੇ ਇੱਥੇ ਜਿਹੜਾ ਵੀ ਅ, ਕੈਨੇਡਾ ਵਸਦਾ ਜਾਂ ਰਹਿੰਦਾ ਆ, ਉਹਦਾ ਦਿਲ ਦਿਮਾਗ ਇੰਡੀਆ ਪੰਜਾਬ ਹੀ ਆ।
ਜੀ।
ਸੋ ਕੀ ਕਹਿਣੇ ਅ, ਕਹਿਣਾ ਉਸ ਸਥਿਤੀ ਨੂੰ ਦੇਖਦੇ ਹੋਏ?
ਦੇਖੋ ਅ, ਨਾ ਅ, ਇੱਕ ਤਾਂ ਪਹਿਲੀ ਗੱਲ ਇਹ ਕਿ ਪੰਜਾਬ ਮੈਂ ਸਮਝਦਾ ਕਿ ਬੜਾ ਪਵਿੱਤਰ ਤੇ ਬੜੀ ਕਰਮਾਂ ਵਾਲੀ ਧਰਤੀ ਆ ਔਰ ਬੜੀ ਸੁਲੱਖਣੀ ਧਰਤੀ ਆ ਕਿ ਆਪਣੇ ਲੋਕ ਦੁਨੀਆ ਦੇ ਜਿਹੜੇ ਵੀ ਕੋਨੇ 'ਚ ਬੈਠੇ ਆ, ਕਦੀ ਮੁਨਕਰ ਨਹੀਂ ਹੁੰਦੇ, ਕਦੀ ਪਿੱਠ ਨਹੀਂ ਵਿਖਾਉਂਦੇ।
ਜੀ।
ਪੰਜਾਬ ਨੂੰ ਜਦੋਂ ਵੀ ਕੋਈ ਬਿਪਤਾ ਪਈ ਆ, ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਤੁਸੀਂ ਦੇਖੋ ਲੋਕਾਂ ਨੇ ਮਤਲਬ ਡੇਢ ਡੇਢ ਸਾਲ ਉੱਥੇ ਧਰਨੇ ਲਾ ਛੱਡੇ, ਦਿੱਲੀ ਆਪਾਂ ਫਤਿਹ ਕਰਕੇ ਆਏ।
ਬਿਲਕੁਲ ਜੀ।
ਉਹਦੇ ਬਾਵਜੂਦ ਵੀ ਅ, ਮਤਲਬ ਅਸੀਂ ਬਹੁਤ ਔਕੜਾਂ ਝੱਲੀਆਂ, ਭਾਵੇਂ ਉਹ ਸਾਡੇ ਤੇ ਟੈਕਸ ਟੈਕਸ ਦੀ ਰੇਡ ਸੀ, ਭਾਵੇਂ ਉਹ ਹਨਾ।
ਹਮੇਸ਼ਾ ਹੀ ਮੂਹਰੇ ਜੀ।
ਤੇ ਹੁਣ ਇਹ ਲੱਗਦਾ ਕਿ ਯਾਰ ਅਸੀਂ ਪਹਿਲ ਕਰੀਏ, ਅਸੀਂ ਪਹਿਲ ਕਰਾਂਗੇ, ਹਜ਼ਾਰਾਂ ਲੱਖਾਂ ਲੋਕ ਜਿਹੜੇ ਸਾਨੂੰ ਫੋਲੋ ਕਰਦੇ ਆ, ਉਹ ਅ, ਉਹ ਨਾਲ ਫਿਰ ਜੁੜ ਜਾਂਦੇ ਆ। ਉਹ ਉਹ ਉਦੋਂ ਫਿਰ ਇੱਕ ਹੌਸਲਾ ਬਣ ਜਾਂਦਾ ਜਦੋਂ ਤੁਸੀਂ ਕਿਸੇ ਡੁੱਬਦੇ ਨੂੰ ਕਹਿੰਦੇ ਨਾ ਤਿਣਕੇ ਦਾ ਸਹਾਰਾ।
ਜੀ।
ਤੇ ਹੁਣ ਤਾਂ ਸਾਰਾ ਪੰਜਾਬ ਡੁੱਬਿਆ ਪਿਆ ਆ, ਤੇ ਜੇ ਆਪਾਂ ਸਾਰੇ ਨਾਲ, ਜਿੱਦਾਂ ਅਸੀਂ ਅਨਾਉਂਸ ਕੀਤਾ, ਉਹ ਸਾਰੀ ਇੰਡਸਟਰੀ ਉੱਥੇ ਪਹੁੰਚੀ ਪਈ ਆ, ਤੇ ਇਹੀ ਇੱਕ ਟਾਈਮ ਹੁੰਦਾ ਆ, ਸਾਡੇ ਲੋਕ ਸਾਨੂੰ ਪਿਆਰ ਕਰਦੇ ਆ, ਸਾਡੇ ਸ਼ੋਆਂ ਤੇ ਪੈਸੇ ਖਰਚ ਕੇ ਆਉਂਦੇ ਆ, ਸਾਡੇ ਗਾਣੇ ਸੁਣਦੇ ਆ, ਤੇ ਸਾਡਾ ਇਹੋ ਹੀ ਟਾਈਮ ਹੁੰਦਾ ਕਿ ਅਸੀਂ ਅ, ਅ, ਦੇਖੋ ਸਿਆਣੇ ਆਂਦੇ ਹੁੰਦੇ ਵੀ ਔਖਾ ਵੇਲਾ ਉਦੋਂ ਹੀ ਪਰਖਿਆ ਜਾਂਦਾ ਜਦੋਂ ਤੁਹਾਨੂੰ ਤੁਹਾਡੀ ਔਖੇ ਵੇਲੇ ਦੀ ਇਹ ਸਭ ਤੋਂ ਖੂਬਸੂਰਤ ਚੀਜ਼ ਆ, ਤੁਹਾਨੂੰ ਪਤਾ ਚੱਲ ਜਾਂਦਾ ਕਿ ਕੌਣ ਤੁਹਾਡੇ ਹੱਕ 'ਚ ਆ, ਕੌਣ ਤੁਹਾਡੇ ਅ, ਖਿਲਾਫ ਆ।
ਬਿਲਕੁਲ ਜੀ। ਜੀ,
ਸੋ ਪੰਜਾਬ ਹਮੇਸ਼ਾ ਅ, ਪੰਜਾਬ ਦੀ ਇਹ ਤਰਾਸਦੀ ਵੀ ਰਹੀ ਆ ਕਿ ਪੰਜਾਬ ਦੇ ਨਾਲ ਨਹੀਂ ਕੋਈ ਖੜਿਆ, ਬਾਹਰਲੀਆਂ ਸਟੇਟਾਂ ਜਾਂ ਬਾਹਰਲੀਆਂ ਸਰਕਾਰਾਂ ਜਾਂ ਸਰਕਾਰਾਂ, ਪਰ ਦੀ ਇਹ ਬਹੁਤ ਪੰਜਾਬ ਇਸ ਗੱਲੋਂ ਬੜਾ ਅ, ਮੈਂ ਸਮਝਦਾ ਕਿ ਅ, ਇੱਕ ਪਿਓ ਨੂੰ ਬੜਾ ਪ੍ਰਾਊਡ ਹੁੰਦਾ ਜਦੋਂ ਉਹਦੇ ਪੁੱਤਰ ਜਾਂ ਇੱਕ ਮਾਂ ਪਿਓ ਨੂੰ ਬੜਾ ਪ੍ਰਾਊਡ ਹੁੰਦਾ ਜਦੋਂ ਉਹਦੇ ਬੱਚੇ ਆ ਕੇ ਖੜ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਪੰਜਾਬ ਦੇ ਪੁੱਤਰ ਉਹਦੇ ਨਾਲ ਹਮੇਸ਼ਾ ਖੜੇ ਆ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸਾਰੇ। ਦੇਖੋ ਤੁਸੀਂ ਇਸ ਟਾਈਮ ਉੱਥੇ ਕਿਸੇ ਕਮੀ ਨਹੀਂ ਆ ਲੋਕਾਂ ਨੂੰ।
ਬਿਲਕੁਲ, ਜੀ, ਜੀ।
ਤੇ ਮੈਂ ਸਮਝਦਾ ਕਿ ਬੜੀ ਕਰਮਾਂ ਵਾਲੀ ਧਰਤੀ ਆ ਔਰ ਅਸੀਂ ਬੜੇ ਕਰਮਾਂ ਵਾਲੇ ਲੋਕ ਆ ਕਿ ਸਾਡੇ ਭੈਣ ਭਰਾ ਇੰਨੇ ਜੁਝਾਰੂ ਤੇ ਇੰਨੇ ਦਿਲ ਵਾਲੇ ਲੋਕ ਆ।
ਜੀ ਜੀ ਜੀ। ਅੱਛਾ, ਤੁਸੀਂ ਗਵਰਨਮੈਂਟ ਦੀ ਗੱਲ ਕੀਤੀ ਵੀ ਚਾਹੇ ਪੰਜਾਬ ਸਰਕਾਰ ਦੀ, ਕੇਂਦਰ ਸਰਕਾਰ ਦੀ, ਕੀ ਕਹਿਣਾ ਚਾਹੁੰਦੇ ਆ ਖਾਸ ਕਰਕੇ ਦੋਨਾਂ ਸਰਕਾਰਾਂ ਨੂੰ?
ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਵੀ ਆ, ਜਿਹੜੀ ਪਹਿਲੀ ਸਰਕਾਰ, ਦੇਖੋ ਇਹ ਤਾਂ ਨਾ ਸਮੇਂ ਦੇ ਨਾਲ ਅ, ਇੱਕ ਇੰਨਾ ਜਦੋਂ ਪਹਿਲੋਂ ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਦੀ ਕੇਅਰ ਕਰਨੀ ਚਾਹੀਦੀ ਆ, ਜਦੋਂ ਤੁਹਾਨੂੰ ਪਤਾ ਕਿ ਹੜ੍ਹ ਪ੍ਰਭਾਵਿਤ ਖੇਤਰ ਜਿੱਥੇ ਹਰ ਸਾਲ ਹੜ੍ਹ ਆਉਂਦੇ ਆ, ਤਾਂ ਪਹਿਲਾਂ ਹੀ ਉਹਨਾਂ ਦੀ ਟੇਕ ਕੇਅਰ ਕਰਨੀ ਚਾਹੀਦੀ, ਪਹਿਲਾਂ ਹੀ ਉੱਥੇ ਸਾਰੇ ਰਿਸੋਰਸਸ ਜਿਹੜੇ ਆ ਉਹਨਾਂ ਨੂੰ ਪੱਕੇ ਤੌਰ ਤੇ ਲੈਣਾ ਚਾਹੀਦਾ ਆ।
ਜੀ।
ਆਪਾਂ ਅ, ਆਪਣਾ ਉਹ ਹਿਸਾਬ ਆ ਵੀ ਅ, ਮਤਲਬ ਵਿਹੜੇ ਆਈ ਜੰਜ ਵਿੰਨੋ ਕੁੜੀ ਦੇ ਕੰਨ, ਜਦੋਂ ਆਪਣੇ ਤੇ ਮੁਸੀਬਤ ਪੈ ਜਾਂਦੀ ਆ ਆਪਾਂ ਉਦੋਂ ਸਾਰੇ ਅ, ਬਾਹਰ ਹੋ ਜਾਂਦੇ। ਮੈਨੂੰ ਲੱਗਦਾ ਕਿ ਉਹਨਾਂ ਸ- ਉਹ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਲੋਕ ਉਹ ਅਸ- ਸ- ਜਵਾਬ ਲੈਣਾ ਚਾਹੀਦਾ ਜਿਹੜੇ ਤੁਹਾਡੇ ਕੋਲ ਉਹਨਾਂ ਦਿਨਾਂ 'ਚ ਵੋਟਾਂ ਮੰਗਣ ਆਉਂਦੇ ਵੀ ਪਹਿਲਾਂ ਸਾਡਾ ਸਾਡਾ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ।
ਲਾਈ ਜਾ ਸਕਦੀ।
ਦੇਖੋ, ਆਪਾਂ ਤਾਂ ਸਾਰੇ ਖੜੇ ਹੀ ਆ ਨਾਲ, ਪਰ ਮੈਨੂੰ ਲੱਗਦਾ ਕਿ ਜਿਹੜੇ ਤੁਹਾਡੇ ਉਹਨਾਂ ਅ, ਜ਼ਿਲ੍ਹਿਆਂ ਦੇ ਜਾਂ ਤੁਹਾਡੇ ਅ, ਨੇਤਾ ਵਾ, ਤੁਸੀਂ ਉਹਨਾਂ ਤੋਂ ਜਵਾਬ ਮੰਗੋ ਵੀ ਭਾਈ ਸਾਨੂੰ ਇਹਦਾ ਕੋਈ ਹੱਲ ਕਰਕੇ ਦਿਓ, ਕਿਉਂਕਿ ਇਹ ਤਾਂ ਫਿਰ ਪੱਕਾ ਹੱਲ ਕੋਈ ਨਹੀਂ ਨਾ। ਹਰ ਸਾਲ ਹੜ੍ਹ ਆਉਂਦੇ ਰਹਿਣਗੇ, ਹਰ ਸਾਲ ਆਪਾਂ ਇੱਦਾਂ ਇਕੱਠੇ ਹੁੰਦੇ ਰਵਾਂਗੇ ਤੇ ਫਿਰ ਅ, ਆਪਾਂ ਇਹਨਾਂ ਜਿਹੜਾ ਇੱਕ ਅ, ਪੰਜਾਬ ਦਾ ਹੀ ਜਿਹੜਾ ਜਿਹੜੇ ਜਿਹੜੇ ਆਲਰੇਡੀ ਦਰਿਆਵਾਂ ਦੇ ਕੰਢੇ ਤੇ ਲੋਕ ਦਾ ਕੋਈ ਪੱਕਾ ਪ੍ਰਬੰਧ ਕਰਨਾ ਚਾਹੀਦਾ ਕਿ ਉਹਨਾਂ ਦਾ ਇੰਨਾ ਨੁਕਸਾਨ ਹੋਣੋਂ ਬਚ ਸਕੇ। ਨੁਕਸਾਨ ਤਾਂ ਖੈਰ ਹੁੰਦਾ ਹੀ ਆ, ਪਰ ਇਸ ਵੱਡੇ ਲੈਵਲ ਤੇ ਜਿਹੜੀ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਡੁੱਬ ਗਈ ਆ, ਘਰ ਡੁੱਬ ਗਏ ਆ, ਉਹਦਾ ਕੋਈ ਹੱਲ ਤੇ ਲੱਭਣਾ ਪੈਣਾ ਨਾ। ਉਹ ਸਰਕਾਰਾਂ ਹੀ ਕਰ ਸਕਦੀਆਂ। ਅਸੀਂ ਤਾਂ ਔਖੇ ਸੌਖੇ ਵੇਲੇ ਇੱਕ ਦੂਜੇ ਨਾਲ ਖੜ ਸਕਦੇ ਆ, ਉਹ ਤਾਂ ਕੋਈ ਹੈ ਨਹੀਂ ਨਾ, ਕਿਉਂਕਿ ਸਾਡੇ ਹੱਥ ਕੋਈ ਇੰਨੀ ਪਾਵਰ ਨਹੀਂ ਹੈਗੀ। ਕਲਾਕਾਰ ਤਾਂ ਖੜ ਹੀ ਸਕਦੇ ਆ ਨਾਲ।
ਇਨ ਸ਼ਾਰਟ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਇਸ ਚੀਜ਼ ਤੋਂ ਪ੍ਰਭਾਵਿਤ ਹੋ ਗਏ ਨੇ?
ਅਹ ਦੇਖੋ, ਅ, ਚੜ੍ਹਦੀ ਕਲਾ ਹੀ ਹੁੰਦੀ ਆ ਔਖੇ ਵੇਲੇ ਤਾਂ। ਅ, ਗੁਰਬਾਣੀ ਵੀ ਕਹਿੰਦੀ ਆ ਵੀ ਦੁੱਖ ਵੇਲੇ ਸਿਮਰਨ ਕਰੋ, ਅਰਦਾਸ ਬੇਨਤੀ ਕਰੋ, ਤੇ ਜਿਹੜੇ ਨਹੀਂ ਕੁਝ ਕਰ ਸਕਦੇ ਉਹ ਦੁਆ ਕਰੋ। ਦ- ਦੁਆ ਬੜੀ ਪਾਵਰਫੁਲ ਚੀਜ਼ ਆ। ਤੁਸੀਂ ਅਰਦਾਸ ਕਰੋ ਉਹਨਾਂ ਲੋਕਾਂ ਲਈ ਕਿ ਉਹਨਾਂ ਦੇ ਫੇਰ ਮੁੜ ਵਸੇਬੇ ਹੋ ਸਕਣ। ਤੇ ਆਪਾਂ ਬਾਕੀ ਜਿੰਨੇ ਜੋਗੇ ਹੈਗੇ ਆ, ਸਾਰੇ ਹੀ ਲੱਗੇ ਆ, ਤੁਸੀਂ ਵੀ ਇੱਧਰੋਂ ਲੱਗੇ ਹੋ, ਅਸੀਂ ਵੀ ਲੱਗੇ ਆ, ਜਿੰਨੇ ਜੋਗੇ ਹੋਏ ਆਪਾਂ ਉਹਨਾਂ ਲੋਕਾਂ ਦਾ ਹੌਸਲਾ ਦੇਵਾਂਗੇ। ਅ, ਉਹਨਾਂ ਨੁਕਸਾਨ ਤਾਂ ਨਹੀਂ ਪੂਰਾ ਹੋਣਾ, ਪਰ ਫਿਰ ਵੀ ਉਹਨਾਂ ਲੋਕਾਂ ਦੇ ਅਸੀਂ ਨਾਲ ਅ, ਮੋਢੇ ਨਾਲ ਮੋਢਾ ਲਾ ਕੇ ਖੜੇ।
ਅੱਜ ਤੁਸੀਂ Calgary ਆਏ ਹੋ, ਸੱਤ ਤਰੀਕ ਨੂੰ ਤੁਹਾਡਾ ਸ਼ੋਅ ਆ। ਸਪੈਸ਼ਲੀ Calgary ਵਾਸੀਆਂ ਨੂੰ, ਜਿਹਨੇ ਤੁਹਾਡੇ ਫੈਨ ਨੇ, ਖਾਸ ਕਰਕੇ ਜਿਹਨਾਂ ਨੇ ਸ਼ੋਅ ਤੇ ਆਉਣੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਜੀ ਆਓ, ਤੁਸੀਂ ਪਰਿਵਾਰਾਂ ਨਾਲ ਆਓ। ਇੱਕ ਪਰਿਵਾਰਕ ਸ਼ੋਅ ਆ ਸਾਡੇ ਗਾਣਿਆਂ ਵਰਗਾ, ਕਿਉਂਕਿ ਅਸੀਂ ਗਾਣੇ ਵੀ ਪਰਿਵਾਰਾਂ ਲਈ ਗਾਏ ਆ ਔਰ ਸਾਡੇ ਗਾਣੇ ਪਰਿਵਾਰਾਂ 'ਚ ਚੱਲਦੇ ਆ। ਹਰ ਪੀੜ੍ਹੀ ਲਈ ਅਸੀਂ ਗੀਤ ਗਾਏ ਆ, ਤੇ ਚੰਗੇ ਸ਼ੋਅ ਦਾ, ਚੰਗੇ ਗੀਤ, ਚੰਗੀਆਂ ਫਿਲਮਾਂ ਜਿਹੜੀਆਂ ਆ, ਉਹ ਆਪਣੀ ਕਮਿਊਨਿਟੀ 'ਚ ਬਹੁਤ ਘੱਟ ਆਉਂਦੀਆਂ। ਸੋ ਅਸੀਂ ਕਰਮਾਂ ਵਾਲੇ ਆ ਕਿ ਸਾਨੂੰ ਲੋਕ ਅਪੀਲ ਕਰਦੇ, ਤੁਸੀਂ ਪਰਿਵਾਰ ਨਾਲ ਆਓ, ਆਪਣੇ ਭੈਣਾਂ ਭਰਾਵਾਂ, ਮਾਂ-ਬਾਪ ਸਾਰਿਆਂ ਨੂੰ ਲੈ ਕੇ ਆਓ। ਇੱਕ ਰਲ ਮਿਲ ਕੇ ਸੋਹਣਾ ਸ਼ੋਅ ਕਰਾਂਗੇ ਔਰ ਰੌਣਕ ਮੇਲੇ ਲਾਵਾਂਗੇ, ਕਿਉਂਕਿ ਸਾਲਾਂ ਬਾਅਦ ਆਈਦਾ ਆ। ਤੇ ਅਸੀਂ ਤੁਹਾਡੇ ਤੋਂ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਨੂੰ ਦੇਖਣ ਆਓ, ਤੇ ਉਹ ਵੀ ਇੱਕ ਸੇਵਾ ਹੀ ਆ।
ਬਿਲਕੁਲ ਜੀ।
ਸੋ ਬਹੁਤ ਧੰਨਵਾਦ।
Thank you so much ਜੀ, ਤੁਸੀਂ ਇੰਨਾ ਟਾਈਮ ਦਿੱਤਾ ਜੀ, ਮਿਹਰਬਾਨੀ, thank you.
Thank you.
ਸੋ ਇਹ ਸਨ ਪੰਜਾਬ ਦੇ ਸੁਪਰਸਟਾਰ Ranjit Bawa, ਜਿਨ੍ਹਾਂ ਨੇ ਜਿਨ੍ਹਾਂ ਦਾ ਸ਼ੋਅ ਆ ਸੱਤ ਤਰੀਕ ਨੂੰ, ਉਸ ਬਾਰੇ ਵੀ ਇਹਨਾਂ ਨੇ ਗੱਲ ਕੀਤੀ ਔਰ ਪੰਜਾਬ ਦੇ ਵਿੱਚ ਜੋ ਸਥਿਤੀ ਬਣੀ ਆ ਉਸ ਬਾਰੇ ਵੀ ਗੱਲ ਕੀਤੀ। ਸੋ ਬਹੁਤ ਮਿਹਰਬਾਨੀ Ranjit Bawa ਜੀ, again thank you again.